ਕਿਉਂ ਹਿੰਦੂ ਸਮਾਜ ਨਾਲ ਹੀ ਕਿਉਂ ਹੁੰਦੀ ਹੈ? ਜਦੋਂ ਦੇਖੋ ਜਿਹੜਾ ਧੱਕਾ ਹੁੰਦਾ ਹਿੰਦੂ ਸਮਾਜ ਨਾਲ ਹੁੰਦਾ ਹੈ, ਕੋਈ ਮੂਰਤੀਆਂ ਖੰਡਿਤ ਹੁੰਦੀਆਂ ਹਿੰਦੂ ਸਮਾਜ ਦੀ ਹੋ ਜਾਂਦੀਆਂ ਨੇ। ਪ੍ਰਸ਼ਾਸਨ ਕੋਲ ਪੱਚੀ ਦਿਨ ਗੇੜੇ ਮਾਰੇ, ਪ੍ਰਸ਼ਾਸਨ ਨੇ ਉਹ ਪਰਚਾ ਦਰਜ ਨਹੀਂ ਕੀਤਾ। ਜਿਸ ਦਿਨ ਅਸੀਂ ਸਮਰਾਲਾ ਚੌਂਕ ਦੇ ਵਿੱਚ ਜਾਮ ਲਾਇਆ, ਸੇਮ ਡੇ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ। ਕੀ ਗੱਲ, ਇੰਨਾ ਕੁ ਪ੍ਰਸ਼ਾਸਨ ਖੁਦ ਚਾਹੁੰਦਾ ਹੈ ਕਿ ਜਦ ਤੱਕ ਸੜਕਾਂ ਤੇ ਨਾ ਉਤਰਨ, ਜਦ ਤੱਕ ਸ਼ਹਿਰ ਨੂੰ ਅਪਸੈਟ ਨਾ ਕਰਨ, ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਨਾ ਹੋਵੇ, ਤਦ ਤੱਕ ਪ੍ਰਸ਼ਾਸਨ ਸੁਣਦਾ ਨਹੀਂ? ਜਿਹੜੇ ਇੱਥੇ ਸਾਡੇ ਗਊਸ਼ਾਲਾ ਦੇ ਹੈੱਡ ਬਣ ਕੇ ਬੈਠੇ ਹੈ, ਕੀ ਗੱਲ, ਜਿਹੜੀ ਗਊ ਮਾਤਾ ਜਦ ਤੱਕ ਦੁੱਧ ਦਿੰਦੀ ਹੈ, ਜਦ ਤੱਕ ਪਰਿਵਾਰਾਂ ਨੂੰ ਪਾਲਦੀ ਹੈ, ਤਦ ਤੱਕ ਹੀ ਉਹ ਸਾਡੀ ਪੂਜਨੀय ਹੁੰਦੀ ਹੈ? ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਕਿਸਾਨ ਵੀ ਸੜਕਾਂ ਤੇ ਛੱਡ ਦਿੰਦਾ ਹੈ। ਜਿਹੜੇ ਸਾਡੇ ਆਪਣਾ ਜਿਹੜੇ ਅਹੁਦੇਦਾਰ ਬਣੇ ਹੋਏ ਆ ਗਊਸ਼ਾਲਾ ਦੇ, ਇਹ ਵੀ ਸੜਕਾਂ ਤੇ ਰੋਲ ਦਿੰਦੇ ਆ।
ਸਰਕਾਰ ਦਾ ਮੁੱਖ ਮੰਤਰੀ ਜਾਂ ਕਾਂਗਰਸ ਦਾ ਪ੍ਰਧਾਨ ਹੀ ਲਾ ਲਓ ਜਾਂ ਕੋਈ ਵੱਡੇ ਲੈਵਲ ਦਾ ਵਿਪਕਸ਼ ਲਾ ਲਓ, ਇਸ ਗੱਲ ਦੇ ਹਾਮੀ ਕਿਉਂ ਨਹੀਂ ਭਰਦਾ ਸਾਡੇ ਨਾਲ ਖੜ ਕੇ? ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਦ ਤੱਕ ਰਾਜਨੀਤਿਕ ਦਲ ਨਹੀਂ ਖੜਦੇ, ਸਾਡੇ ਨਾਲ ਚੁਣੇ ਹੋਏ ਜਿਹੜੇ ਜਨਤਾ ਦੇ ਪ੍ਰਤੀਨਿਧੀ ਸਾਡੇ ਨਾਲ ਨਹੀਂ ਖੜਦੇ, ਇਹ ਅੰਦੋਲਨ ਅਸੀਂ ਹੋਰ ਲੰਬਾ ਲੈ ਕੇ ਜਾਵਾਂਗੇ। ਗਊ ਮਾਤਾ ਕੀ ਜੈ, ਗਊ ਮਾਤਾ ਕੀ।
ਬੀਤੇ ਦਿਨੀ ludhiana ਦੇ ਵਿੱਚ ਗਊ ਹੱਤਿਆ ਹੁੰਦੀ ਹੈ, ਜੀਵਨ ਨਗਰ ਚੌਂਕੀ ਦੀ ਬੈਕ ਸਾਈਡ ਤੇ ਹੀ ਉਹ ਗਊ ਸ਼ਵ ਮਿਲਦੇ ਆ। ਉਸ ਤੋਂ ਬਾਅਦ ਮਾਮਲਾ ਭਖਦਾ ਨਜ਼ਰ ਆ ਜਾਂਦਾ ਵਾ ਤੇ ਕੱਲ ludhiana ਡੀਸੀ ਦਫ਼ਤਰ ਤੇ ਸੀਪੀ ਦਫ਼ਤਰ ਦੇ ਬਾਹਰ ਫਿਰੋਜ਼ਪੁਰ ਰੋਡ ਵੀ ਜਾਮ ਹੁੰਦਾ ਵਾ। ਉਸ ਤੋਂ ਬਾਅਦ ਕਾਫੀ ਵਿਵਾਦ ਵੱਧਦਾ ਵਾ ਤੇ ਸੀਪੀ ਸਾਹਿਬ ਮੈਮੋਰੈਂਡਮ ਲੈ ਲੈਂਦੇ ਆ। ਉਸ ਤੋਂ ਬਾਅਦ ਜਿਹੜੇ ਸ਼ਿਵ ਸੈਨਿਕ ਆ ਉਹ ਚਲੇ ਜਾਂਦੇ ਨੇ, ਪਰ ਅੱਜ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿਹੜੀ ਹੈ ਉਹ ਉਗਰ ਹੋ ਕੇ ludhiana ਦਾ ਜਗਰਾਵਾਂ ਪੁਲ ਜਾਮ ਕਰ ਦਿੰਦੀ ਹੈ। ਗੱਲਬਾਤ ਕਰ ਲਵਾਂਗੇ ਇਹਨਾਂ ਦੇ ਆਗੂਆਂ ਨਾਲ ਕੀ ਕੁਝ ਕਹਿਣਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਪੂਰਾ ਜਾਮ ਲੱਗ ਚੁੱਕਾ ਹੈ ਤੇ ਪੁਲਿਸ ਜਾਮ ਖੁਲਵਾਉਣ 'ਚ ਲੱਗੀ ਹੋਈ ਹੈ। ਤੁਸੀਂ ਦੂਸਰੀ ਤਰਫ ਦੀ ਵੀ ਦੇਖ ਲਓ ਤਸਵੀਰਾਂ, ਜਿਹੜਾ ਵਿਸ਼ਵਕਰਮਾ ਚੌਂਕ ਤੋਂ ਰਸਤਾ ਆਉਂਦਾ ਵਾ ਉਹ ਵੀ ਜਾਮ ਆ, ਉੱਧਰ ਵੀ ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਪੈਰਾਮਿਲਟਰੀ ਫੋਰਸ ਲਗਾਈ ਹੋਈ ਹੈ ਕਿ ਮਾਮਲਾ ਜ਼ਿਆਦਾ ਗਰਮ ਨਾ ਹੋ ਜਾਵੇ, ਜ਼ਿਆਦਾ ਭੜਕ ਨਾ ਜਾਵੇ, ਇਸ ਨੂੰ ਲੈ ਕੇ ਪੈਰਾਮਿਲਟਰੀ ਫੋਰਸ ਵੀ ਲਾਈ ਹੈ। ਗੱਲਬਾਤ ਕਰ ਲਵਾਂਗੇ ਜਿਹੜੇ ਸ਼ਿਵ ਸੈਨਾ ਦੇ ਆਗੂ ਆ ਉਹਨਾਂ ਨਾਲ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਜਿਹੜੇ ਆਗੂ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕੀ ਕੁਝ ਕਹਿਣਾ ਇਹਨਾਂ ਦਾ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਸਾਡੇ ਨਾਲ ਆਗੂ ਮੌਜੂਦ ਆ। ਸਰ, ਕੀ ਕਹਿਣਾ ਚਾਹੋਗੇ? ਦੋ ਤਿੰਨ ਦਿਨ ਦਾ ਸਮਾਂ ਹੋ ਗਿਆ ਪਰ ਹਾਲੇ ਤੱਕ ਕੋਈ ਕਾਰਵਾਈ ਵੱਡੀ ਨਹੀਂ ਹੋ ਪਾਈ ਪੁਲਿਸ ਕੋਲੋਂ।
ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਕੇ ਅਸੀਂ ਕੱਲ ਜਿਹੜੀ ਸਾਡੀ ਹਿੰਦੂ ਸਮਾਜ ਜਿੰਨਾ ਵੀ ਸੀਗਾ ਸਰ ਇਕੱਠਾ ਹੋ ਕੇ ਡੀਸੀ ਆਫਿਸ ਦੇ ਬਾਹਰ ਧਰਨਾ ਲਾਇਆ ਸੀਗਾ। ਅੱਜ ਤੋਂ ਦੋ ਤਿੰਨ ਦਿਨ ਪਹਿਲੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਹ ਕਿਉਂ ਹਿੰਦੂ ਸਮਾਜ ਨਾਲ ਹੀ ਕਿਉਂ ਹੁੰਦੀ ਹੈ? ਜਦੋਂ ਦੇਖੋ ਜਿਹੜਾ ਧੱਕਾ ਹੁੰਦਾ ਹਿੰਦੂ ਸਮਾਜ ਨਾਲ ਹੁੰਦਾ ਹੈ, ਕੋਈ ਮੂਰਤੀਆਂ ਖੰਡਿਤ ਹੁੰਦੀਆਂ ਹਿੰਦੂ ਸਮਾਜ ਦੀ ਹੋ ਜਾਂਦੀਆਂ ਨੇ, ਕੋਈ ਇੱਧਰ ਫਿਲਮ ਬਣਦੀ ਹੈ, ਉਹ ਹਿੰਦੂ ਸਮਾਜ ਨੂੰ ਟਾਰਗੇਟ ਕਰਕੇ ਬਣਦੀ ਹੈ। ਇਹ ਕਿਸ ਵਾਸਤੇ? ਇੱਕ ਹਿੰਦੂ ਸਮਾਜ ਇਹਨਾਂ ਲੋਕਾਂ ਨੂੰ ਕਿਉਂ ਮਿਲਿਆ ਹੋਇਆ? ਕਿਉਂ ਹਿੰਦੂ ਕਮਜ਼ੋਰ ਹੈ? ਹਿੰਦੂ ਕਮਜ਼ੋਰ ਨਹੀਂ ਹੈਗਾ। ਹਿੰਦੂ ਸਿਰਫ ਇੱਕ ਚਾਹੁੰਦਾ ਹੈ ਕਿ ਇੱਕ ਪਿਆਰ, ਹਿੰਦੂ ਚਾਹੁੰਦਾ ਕਿ ਸਾਡੇ ਸਿਟੀ, ਸਾਡੀ ਸਟੇਟ ਦੇ ਵਿੱਚ ਆਪਣਾ, ਸਾਡੇ ਦੇਸ਼ ਦੇ ਵਿੱਚ ਭਾਈਚਾਰਾ ਕਾਇਮ ਰਵੇ। ਹਿੰਦੂ ਕਮਜ਼ੋਰ ਨਹੀਂ ਹੈ, ਮੈਂ ਬਾਰ-ਬਾਰ ਕਹਿ ਰਿਹਾ। ਮੈਂ ਪਹਿਲੇ ਤਾਂ ਮਾਫੀ ਮੰਗਣਾ ਚਾਹੁੰਦਾ ਇਸ ਦੇਸ਼, ਆਪਣਾ ਸ਼ਹਿਰ ਵਾਸੀਆਂ ਤੋਂ, ਜਿਹਨਾਂ ਦੇ ਸਾਡੇ ਕਾਰਨ ਜਿਨ੍ਹਾਂ ਨੂੰ ਬਹੁਤ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਦ ਤੱਕ ਅਸੀਂ ਪ੍ਰਸ਼ਾਸਨ ਨੂੰ ਮਿੰਨਤਾਂ ਕਰ ਲਓ, ਰਿਕਵੈਸਟ ਕਰ ਲਓ, ਪ੍ਰਸ਼ਾਸਨ ਸਾਡਾ ਬੜਾ ਆਦਰਨੀय ਹੈਗਾ ਜੀ, ਬੜੀ ਰਿਸਪੈਕਟ ਕਰਦੇ ਆ ਪ੍ਰਸ਼ਾਸਨ ਦੀ, ਪਰ ਪ੍ਰਸ਼ਾਸਨ ਨੂੰ ਗੱਲੀ ਬਾਤੀ ਪ੍ਰਸ਼ਾਸਨ ਨੂੰ ਕੋਈ ਗੱਲ ਸਮਝ ਨਹੀਂ ਆਉਂਦੀ। ਜਿੰਨਾ ਟਾਈਮ ਮਰਜ਼ੀ ਪ੍ਰਸ਼ਾਸਨ ਕੋਲ ਗੇੜੇ ਮਾਰ ਲਓ, ਪਰਚਾ ਦਰਜ ਕਰ ਦਿੱਤਾ ਜੀ, ਕਰਤਾ, ਕਾਰਵਾਈ ਪੈਂਡਿੰਗ ਹੋ ਜਾਂਦੀ ਹੈ। ਅੱਜ ਤੋਂ ਕੁਝ ਦਿਨ ਪਹਿਲੇ ਇੱਕ ਪਰਚਾ ਦਰਜ ਕਰਨ ਵਾਸਤੇ ਅਸੀਂ ਰਿਕਵੈਸਟ ਕੀਤੀ ਸੀ, ਜਿਹੜਾ ਇੱਕ ਜੱਸੀ ਗਿੱਲ ਦੀ ਮੂਵੀ ਆਈ ਸੀ ਕਿ ਮੇਰੀ ਸੋਨਮ ਗੁਪਤਾ ਬੇਵਫਾ ਹੈ, ਉਹਦੇ ਵਿੱਚ ਕੁਝ ਸੀਨ ਦਿਖਾਏ ਗਏ ਸੀਗੇ ਜਿਹਦੇ ਵਿੱਚ ਇੱਧਰ ਜਗਰਾਤਾ ਚੱਲ ਰਿਹਾ ਤੇ ਇੱਧਰ ਕੋਈ ਅਡਲਟ ਸੀਨ ਦਿਖਾਏ ਜਾ ਰਹੇ ਸੀਗੇ। ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਕੋਲ ਪੱਚੀ ਦਿਨ ਗੇੜੇ ਮਾਰੇ, ਪ੍ਰਸ਼ਾਸਨ ਨੇ ਉਹ ਪਰਚਾ ਦਰਜ ਨਹੀਂ ਕੀਤਾ। ਜਿਸ ਦਿਨ ਅਸੀਂ ਸਮਰਾਲਾ ਚੌਂਕ ਦੇ ਵਿੱਚ ਜਾਮ ਲਾਇਆ, ਸੇਮ ਡੇ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ। ਕੀ ਗੱਲ, ਇੰਨਾ ਕੁ ਪ੍ਰਸ਼ਾਸਨ ਖੁਦ ਚਾਹੁੰਦਾ ਹੈ ਕਿ ਜਦ ਤੱਕ ਸੜਕਾਂ ਤੇ ਨਾ ਉਤਰਨ, ਜਦ ਤੱਕ ਸ਼ਹਿਰ ਨੂੰ ਅਪਸੈਟ ਨਾ ਕਰਨ, ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਨਾ ਹੋਵੇ, ਤਦ ਤੱਕ ਪ੍ਰਸ਼ਾਸਨ ਸੁਣਦਾ ਨਹੀਂ? ਕੱਲ ਬੜੇ ਵਧੀਆ ਤਰੀਕੇ ਨਾਲ ਡੀਸੀ ਆਫਿਸ ਦੇ ਵਿੱਚ ਜਾ ਕੇ ਸਾਡੇ ਹਿੰਦੂ ਸਮਾਜ ਦੇ ਅਹੁਦੇਦਾਰਾਂ ਨੇ ਜਾ ਕੇ ਕੱਲ ਧਰਨਾ ਲਾਇਆ। ਡੀਸੀ ਸਾਹਿਬ ਮਿਲਣ ਨੂੰ ਵੀ ਪਰਹੇਜ਼ ਕਰ ਰਹੇ ਸੀਗੇ, ਚਲੋ ਡੀਸੀ ਸਾਹਿਬ ਮਿਲੇ, ਪਰ ਕੱਲ ਕੋਈ ਕਾਰਵਾਈ ਨਹੀਂ ਹੋਈ। ਅੱਜ ਅਸੀਂ ਪ੍ਰਸ਼ਾਸਨ ਨੂੰ ਇੱਕ ਚੇਤਾਵਨੀ ਦੇ ਰਹੇ ਹਾਂ, ਅਗਰ ਚੌਵੀ ਘੰਟਿਆਂ ਦੇ ਵਿੱਚ ਅਗਰ ਤੁਸੀਂ ਬੰਦੇ ਨੂੰ ਅਰੈਸਟ ਨਹੀਂ ਕਰਦੇ, ਉਹਦੇ ਤੇ ਬਣਦੀ ਕਾਰਵਾਈ, ਉਹਨੂੰ ਬਣਦੀ ਸਜ਼ਾ ਨਹੀਂ ਮਿਲਦੀ, ਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਇਸ ਪੂਰੇ ਇਹਨੂੰ ਪੂਰੇ ਪੰਜਾਬ ਲੈਵਲ ਦੇ ਪੰਜਾਬ ਲੈਵਲ ਤੇ ਲੈ ਕੇ ਜਾਏਗੀ। ਚਾਹੇ ਸਾਨੂੰ ਪੂਰੇ ਪੰਜਾਬ ਦੇ ਵਿੱਚ ਧਰਨੇ ਲਾਣੇ ਪੈਣ, ਚਾਹੇ ਸਾਨੂੰ ਸਰਕਾਰ ਰੋਡ ਤੇ ਉਤਰਨਾ ਪਵੇ, ਇਸ ਚੀਜ਼ ਤੋਂ ਹੁਣ ਪਿੱਛੇ ਨਹੀਂ ਹਟੇਗਾ ਹਿੰਦੂ ਸਮਾਜ।
ਤੁਸੀਂ ਹਿੰਦੂ ਸਮਾਜ ਦੀ ਗੱਲ ਕੀਤੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕਾਊ ਸੈਸ ਲੈਂਦੀ ਆ ਤੇ ਤੁਸੀਂ ਉੱਥੇ ਕਿਉਂ ਨਹੀਂ ਆਵਾਜ਼ ਚੱਕਦੇ? ਕਿਉਂਕਿ ਤੁਹਾਡੀ ਬਾਲਾ ਸਾਹਿਬ ਠਾਕਰੇ ਦੇ ਵੀ ਕਈ ਨੁਮਾਇੰਦੇ ਬੰਬੇ ਤੋਂ ਸੈਂਟਰ ਦੇ ਵਿੱਚ ਆਪਣੀ ਨੁਮਾਇੰਦਗੀ ਕਰਦੇ ਪਏ ਨੇ।
ਜਿਹੜੀ ਇਹ ਕਾਊ ਸੈਸ ਲੈਂਦੇ ਨੇ, ਇਸ ਤੇ ਅਸੀਂ ਕਾਫੀ ਵਾਰ ਗੱਲ ਕਰ ਚੁੱਕੇ ਹਾਂ। ਹਰ ਚੀਜ਼ ਤੇ ਅਸੀਂ ਕਾਊ ਸੈਸ ਦੇ ਰਹੇ ਹਾਂ। ਜਿਹੜੇ ਇੱਥੇ ਸਾਡੇ ਗਊਸ਼ਾਲਾ ਦੇ ਹੈੱਡ ਬਣ ਕੇ ਬੈਠੇ ਹੈ, ਕੀ ਗੱਲ, ਜਿਹੜੀ ਗਊ ਮਾਤਾ ਜਦ ਤੱਕ ਦੁੱਧ ਦਿੰਦੀ ਹੈ, ਜਦ ਤੱਕ ਪਰਿਵਾਰਾਂ ਨੂੰ ਪਾਲਦੀ ਹੈ, ਤਦ ਤੱਕ ਹੀ ਉਹ ਸਾਡੀ ਪੂਜਨੀय ਹੁੰਦੀ ਹੈ। ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਕਿਸਾਨ ਵੀ ਸੜਕਾਂ ਤੇ ਛੱਡ ਦਿੰਦਾ ਹੈ। ਜਿਹੜੇ ਸਾਡੇ ਆਪਣਾ ਜਿਹੜੇ ਅਹੁਦੇਦਾਰ ਬਣੇ ਹੋਏ ਆ ਗਊਸ਼ਾਲਾ ਦੇ, ਇਹ ਵੀ ਸੜਕਾਂ ਤੇ ਰੋਲ ਦਿੰਦੇ ਆ। ਹਰ ਮਹੱਲੇ, ਹਰ ਗਲੀ 'ਚ ਜਾ ਕੇ ਦੇਖ ਲਓ, ਗਊਆਂ ਰੋਡ ਤੇ ਧੱਕੇ ਖਾ ਰਹੀਆਂ ਹੁੰਦੀਆਂ, ਬੁਰੀ ਹਾਲਤ। ਜਿਨ੍ਹਾਂ ਨੂੰ ਪੱਠੇ ਦਾ ਕਿਸੇ ਨੇ ਕੀ ਪਾਣੇ, ਉਹ ਲਫਾਫੇ ਲਫੂਫੇ ਖਾ ਕੇ ਵਿਚਾਰੀਆਂ ਆਪਣਾ ਪੇਟ ਪਾਲਦੇ। ਇਹ ਗਊ ਸੈਸ, ਇਹ ਕਊ ਸੈਸ ਜਿਹੜਾ ਹੈਗਾ, ਇਹ ਸਰਕਾਰਾਂ ਸਿਰਫ ਆਪਣੀਆਂ ਜੇਬਾਂ ਭਰਨ ਵਾਸਤੇ ਕਰ ਰਹੀਆਂ ਨੇ। ਮੈਨੂੰ ਦੱਸੋ, ਸਾਡੇ ਜਮਾਲਪੁਰ ਦੇ ਵਿੱਚ ਇੱਕ ਸਾਈਡ ਤੇ ਗਊਸ਼ਾਲਾ ਵਾਸਤੇ ਕਾਫੀ ਜਗ੍ਹਾ ਇਹਨਾਂ ਨੇ ਛੱਡੀ ਹੋਈ, ਅੱਜ ਉਹਨੂੰ ਕਈ ਸਾਲ ਹੋ ਗਏ ਹੈ।
ਇਹਨਾਂ ਕੋਲ ਪੈਸਾ ਇਕੱਠਾ ਹੁੰਦਾ ਹੈ ਗਊ ਸੈਸ ਦੇ ਨਾਂ ਤੇ, ਉੱਤੇ ਹੁਣ ਤੱਕ ਕਿਉਂ ਨਹੀਂ ਕੋਈ ਸ਼ੈੱਡ ਪਾ ਕੇ ਗਊਆਂ ਨੂੰ ਰੱਖਿਆ ਜਾ ਰਿਹਾ? ਸਿਰਫ ਤੇ ਸਿਰਫ ਇਹ ਲੋਕ ਆਪਣੀਆਂ ਜੇਬਾਂ ਭਰਦੇ ਹੈ, ਸਿਰਫ ਤੇ ਸਿਰਫ ਇਹ ਗਊ ਸੈਸ ਤੇ ਆਪਣੀ ਰਾਜਨੀਤੀ ਕਰਦੇ ਹੈ। ਇਹਨਾਂ ਲੋਕਾਂ ਨੂੰ ਆਪਣੇ ਜੇਬਾਂ ਨਾਲ ਮਤਲਬ ਹੈ, ਨਾ ਕਿ ਸਮਾਜ ਦੇ ਵਿੱਚ ਕੀ ਹੋ ਰਿਹਾ ਹੈ, ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਕੀ ਕੁਝ ਕਹਿਣਾ ਚਾਹੋਗੇ? ਜਾਮ ਲੱਗ ਜਾਂਦੇ, ਕੱਲ ਵੀ ਜਾਮ ਲਾਇਆ ਗਿਆ, ਲੋਕੀ ਖੱਜਲ ਖੁਆਰ ਹੁੰਦੇ ਆ, ਲੁਧਿਆਣਾ ਦਾ ਪ੍ਰਸ਼ਾਸਨ ਤੁਹਾਡੇ ਮਗਰ ਆ ਜਾਂਦਾ, ਪਰ ਗਊ ਸੈਸ ਵੀ ਲਿੱਤਾ ਜਾਂਦਾ, ਪਰ ਉਹ 'ਤੇ ਕਾਰਵਾਈ ਕੋਈ ਨਹੀਂ ਹੁੰਦੀ ਨਾ। ਗਊ ਸੈਸ ਉਹਨਾਂ ਦੇ ਗਊ ਦੇ ਕੰਮ ਆਉਂਦਾ ਵਾ, ਉਹ ਸਰਕਾਰਾਂ ਹੀ ਖਾ ਜਾਂਦੀਆਂ।
ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਜੈ ਸ਼੍ਰੀ ਰਾਮ ਕਹਿੰਦਾ ਔਰ ਇੱਕ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ ਬੇਨਤੀ ਔਰ ਅਪੀਲ ਵੀ ਕਰਦਾ ਕਿ ਜਿਸ ਤਰ੍ਹਾਂ ਦਾ ਹੁਣ ਸਾਡਾ ਸਮਾਜ ਬਣ ਚੁੱਕਿਆ ਜਾਂ ਸਮਾਜ ਦਾ ਦਾਇਰਾ ਬਣ ਚੁੱਕਾ ਹੈ, ਇਸ ਦੇ ਲਈ ਸਾਨੂੰ ਸਮਾਜ ਨੂੰ, ਪ੍ਰਸ਼ਾਸਨ ਨੂੰ ਜਗਾਉਣ ਲਈ ਇਹ ਸੜਕਾਂ 'ਤੇ ਆਉਣਾ ਪੈ ਰਿਹਾ ਹੈ। ਦੇਖੋ, ਕੁਝ ਦਿਨਾਂ ਤੋਂ ਜੋ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੈ, ਪਹਿਲਾਂ ਤਾਂ ਸ- ਅ, ਕਿਸਾਨ ਅੰਦੋਲਨ ਦਾ ਮਾਹੌਲ ਚੱਲ ਰਿਹਾ ਸੀਗਾ, ਕਿਸਾਨ ਅੰਦੋਲਨ ਦਾ ਕੁਝ ਰੂਪ ਹੋਰ ਚਲੇ ਗਿਆ। ਉਸ ਤੋਂ ਬਾਅਦ ਕੁਝ ਅੱਗੇ ਦੀ ਅੱਗੇ ਵੱਧਦੇ ਵੱਧਦੇ ਕੰਮ ਜਿਸ ਤਰ੍ਹਾਂ ਹੁਣ ਦੇਖੋ ਦੋ ਤਿੰਨ ਤਿੰਨ ਦਿਨ ਤੋਂ ਕਦੀ ਮਲੇਰਕੋਟਲੇ ਵਿੱਚ ਗਊ ਹੱਤਿਆ ਹੋ ਰਹੀ ਹੈ, ਕਦੀ ਲੁਧਿਆਣੇ 'ਚ ਗਊ ਹੱਤਿਆ ਹੋ ਰਹੀ ਹੈ। ਜੇ ਇਹ ਚੀਜ਼ਾਂ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝੇ ਤੇ ਆਮ ਪਬਲਿਕ ਨੂੰ ਜਾਂ ਕਿਸੇ ਸੰਗਠਨ ਨੂੰ ਇਹ ਸੜਕਾਂ ਤੇ ਆ ਕੇ ਰੋਸ ਪ੍ਰਦਰਸ਼ਨ ਨਾ ਕਰਨਾ ਪਵੇ ਜੀ।
ਕੀ ਲੱਗਦਾ ਹੈ, ਜਿਹੜੀ ਗਊ ਹੱਤਿਆ ਹੁੰਦੀ ਹੈ ਕਿਤੇ ਅੰਡਰਗਰਾਉਂਡ ਤਾਂ ਹੁੰਦੀ ਨਹੀਂ ਹੋਣੀ, ਕਿਸੇ ਬੁੱਚਰਖਾਨੇ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਕਰਦੇ ਹੋਣੇ ਆ, ਜਿੱਥੇ ਵੀ ਕੱਟਦੇ ਹੋਣੇ ਆ, ਕਿ ਪੁਲਿਸ ਪ੍ਰਸ਼ਾਸਨ ਦੇ ਕੋਲ ਉਹ ਲਿਖਤੀ ਰੂਪ ਦੇ ਵਿੱਚ ਬੁੱਚਰਖਾਨੇ ਹੈ ਨਹੀਂ?
ਦੇਖੋ, ਇਹ ਤਾਂ ਸਾਰਾ ਕੁਝ ਪ੍ਰਸ਼ਾਸਨ ਕੋਲ ਨੋਟ ਹੈ, ਹਰ ਚੀਜ਼ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ। ਮੈਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹੀ ਅਪੀਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਸ ਦੇ ਇਸ ਦੇ ਉੱਪਰ ਜਲਦੀ ਤੋਂ ਜਲਦੀ ਨਕੇਲ ਕੀਤਾ ਜਾਵੇ, ਨਹੀਂ ਤੇ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਸੜਕਾਂ ਤੇ ਹੋਣਗੇ, ਕਿਉਂਕਿ ਪ੍ਰਸ਼ਾਸਨ ਔਰ ਸਰਕਾਰ ਜਿਹੜੀ ਅੱਜ ਦੀ ਤਰੀਕ ਸਭ ਨੂੰ ਉਹਨਾਂ ਨੂੰ ਜਿੰਨੀ ਦੇਰ ਤੱਕ ਕਿਸੇ ਦੇ ਕੰਨ ਦੇ ਉੱਪਰ ਕੋਈ ਜਗਾਓ ਨਾ, ਰੋਟ ਉਹਨਾਂ ਨੂੰ ਰੌਲਾ ਨਾ ਪਾਓ, ਤਾਂ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਨਹੀਂ ਸਮਝ ਆਉਂਦੀਆਂ ਜੀ। ਔਰ ਦੇਖੋ, ਇਸ ਦੇ ਵਿੱਚ ਅਸੀਂ ਸਭ ਤੋਂ ਵੱਡੀ ਇੱਕ ਅਪੀਲ ਇਹੀ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ ਇਸ ਨੂੰ ਜਲਦੀ ਤੋਂ ਜਲਦੀ ਸੁਧਾਰ ਕੀਤਾ ਜਾਵੇ। ਪ੍ਰਸ਼ਾਸਨ ਕੋਲ ਬਹੁਤ ਕੌਸਾ ਜਾ ਰਿਹਾ, ਬਹੁਤ ਕੁਝ ਹੋ ਰਿਹਾ, ਪ੍ਰਸ਼ਾਸਨ ਨੂੰ ਵੀ ਸਭ ਕੁਝ ਚੀਜ਼ ਦਾ ਪਤਾ ਹੈ, ਲੇਕਿਨ ਪ੍ਰਸ਼ਾਸਨ ਆਪਣੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਤੋਂ ਹਟ ਰਿਹਾ, ਤਾਂ ਕਿ ਪਬਲਿਕ ਨੂੰ ਤਾਂ ਹੀ ਕਰਕੇ ਪਬਲਿਕ ਨੂੰ ਸੜਕਾਂ ਤੇ ਆਉਣਾ ਪੈ ਰਿਹਾ ਜੀ।
ਜਿਹੜੇ ਇਦਾਂ ਦੇ ਬੁੱਚਰਖਾਨੇ ਚੱਲਦੇ ਪਏ ਆ, ਪ੍ਰਸ਼ਾਸਨ ਨੂੰ ਪਤਾ, ਕਿਉਂਕਿ ਉੱਥੇ ਸਿਰਫ ਇੱਕੋ ਹੀ ਕਿਹਾ ਗਿਆ ਕਿ ਜਿਹੜੀ ਆਪਣੇ ਆਪ ਮਰਦੀ ਗਾਂ ਵਾ ਉਹਦਾ ਤੁਸੀਂ ਜਿਹੜਾ ਚਮੜਾ ਉਹ ਕੱਢ ਕੇ ਵੇਚ ਸਕਦੇ ਹੋ, ਪਰ ਦੇਖਿਆ ਜਾਂਦਾ ਕਿ ਜਿੰਦੀ ਗਾਂ ਨੂੰ ਵੀ ਉੱਥੇ ਵੱਢ ਕੇ ਵੇਚ ਦਿੱਤਾ ਜਾਂਦਾ ਵਾ, ਉਹਦਾ ਚਮੜਾ ਕੱਢ ਲਿਆ ਜਾਂਦਾ ਵਾ, ਪਰ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਾ ਕਿ ਪ੍ਰਸ਼ਾਸਨ ਜਿਹੜਾ ਹੈ ਬਹੁਤ ਲਚਰ ਹੋ ਚੁੱਕਾ ਹੈ, ਪ੍ਰਸ਼ਾਸਨ ਨੂੰ ਜਗਾਉਣਾ ਪੈ ਰਿਹਾ ਹੈ। ਇਹ ਜਗਾਉਣ ਕਰਕੇ ਹੀ ਰੋਜ਼-ਰੋਜ਼ ਪ੍ਰਦਰਸ਼ਨ ਕਰਨੇ ਪੈ ਰਹੇ ਆ। ਜਿਹੜੇ ਆਪਣੇ ਬੁੱਚੜਖਾਨੇ ਬਣੇ ਹੋਏ ਆ, ਦੇਖੋ ਕਾਰਪੋਰੇਸ਼ਨ ਤੋਂ ਕਾਉ ਸੈਸ ਜਾ ਰਿਹਾ ਹੈ, ਕ- ਹਰ ਕਾਉ ਸੈਸ ਤੁਸੀਂ ਵੀ ਦੇ ਰਹੇ ਹੋ, ਕਾਉ ਸੈਸ ਮੈਂ ਵੀ ਦੇ ਰਿਹਾ, ਹਰ ਚੀਜ਼ ਦੇ ਉੱਪਰ ਕਾਉ ਸੈਸ ਲੱਗ ਰਿਹਾ ਵਾ, ਕਾਉ ਸੈਸ ਦੇ ਰਹੇ ਆ, ਲੇਕਿਨ ਕਾਉ ਸੈਸ ਦੇਣ ਤੋਂ ਬਾਵਜੂਦ ਵੀ ਕਾਰਪੋਰੇਸ਼ਨ ਦੇ ਵਿੱਚ ਆਪਾਂ ਦੇਖੋ ਰੋਜ਼ ਸੜਕਾਂ ਤੇ ਅ, ਗਊ ਅ, ਗੋਵੰਸ਼ ਘੁੰਮ ਰਿਹਾ ਹੈ। ਗੋਵੰਸ਼ ਜਿਹੜਾ ਹੈ ਉਹਦੇ ਨਾਲ ਦੇਖੋ ਕਿਤੇ ਨਾ ਕਿਤੇ ਦੁਰਘਟਨਾ ਵੀ ਹੋ ਰਹੀ ਹੈ, ਗੋਵੰਸ਼ ਵੀ ਮ- ਉਹਨੂੰ ਦੁਰ- ਦੁਰਘਟਨਾ ਦੇ ਵਿੱਚ ਨੁਕਸਾਨ ਪਹੁੰਚ ਰਿਹਾ ਔਰ ਪਬਲਿਕ ਨੂੰ ਵੀ ਨੁਕਸਾਨ ਪਹੁੰਚ ਰਿਹਾ। ਜੇ ਅਗਰ ਇਹ ਜ਼ਿੰਮੇਵਾਰੀ ਸਾਰੇ ਆਪਣੇ ਆਪਣੇ ਸਮਝਣ, ਕਾਰਪੋਰੇਸ਼ਨ ਸਮਝੇ, ਡੈਰੀਆਂ ਵਾਲੇ ਸਮਝਣ, ਆਪਣੇ ਗਊਸ਼ਾਲਾ ਵਾਲੇ ਸਮਝਣ, ਤਾਂ ਦੇਖੋ ਇਹ ਚੀਜ਼ਾਂ ਨਾ ਹੋਣ ਜੀ।
ਅਸੀਂ ਇਹ- ਮੈਂ ਇਹੀ ਅਪੀਲ ਕਰਦਾ ਪਾ- ਪ੍ਰਸ਼ਾਸਨ ਨੂੰ ਵੀ, ਬਾਰ-ਬਾਰ ਇਹੀ ਬੇਨਤੀ ਵੀ ਕਰ ਰਿਹਾ, ਲੇਕਿਨ ਇਸ ਦੇ ਨਾਲ ਬੇਨਤੀ ਤੋਂ ਇਲਾ- ਬਾਅਦ ਇੱਕ ਚੇਤਾਵਨੀ ਵੀ ਦਿੰਦੇ ਆ ਕਿ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਨੂੰ ਸਮਝ ਲੈਣਾ ਚਾਹੀਦਾ ਜੀ।
ਸਾਡੇ ਨਾਲ ਚੰਦਰਕਾ ਚੱਡਾ ਜੀ ਮੌਜੂਦ ਹੈ। ਚੱਡਾ ਜੀ, ਕੀ ਕਾਰਨ ਆ ਹਿੰਦੂ ਸਮਾਜ ਨੂੰ ਹਰ ਵਾਰ ਸੜਕਾਂ ਤੇ ਆ ਕੇ ਆਪਣੀ ਡਿਮਾਂਡਾਂ ਕਰਨੀਆਂ ਪੈਂਦੀਆਂ?
ਦੇਖੋ, ਅਸੀਂ ਰਹਿੰਦੇ ਤਾਂ ਹਿੰਦੁਸਤਾਨ ਦੇ ਅੰਦਰ ਆ, ਲੇਕਿਨ ਸਾਡਾ ਬੜਾ ਦੁਰਭਾਗਯ ਹੈ ਕਿ ਸਾਨੂੰ ਆਪਣੀ ਆਵਾਜ਼ ਜਿਹੜੀ ਹੈ ਉਹ ਸੜਕਾਂ 'ਤੇ ਆ ਕੇ ਹੀ ਬੁਲੰਦ ਕਰਨੀ ਪੈਂਦੀ ਹੈ। ਸਾਡੇ ਜਿਹੜੇ ਚੁਣੇ ਹੋਏ ਪ੍ਰਤੀਨਿਧੀ ਆ, ਉਹ ਪਤਾ ਨਹੀਂ ਕਿਹੜੀ ਕੁੰਭਕਰਨੀ ਨੀਂਦ ਸੋ ਕੇ ਘਰੋਂ ਬਾਹਰ ਨਹੀਂ ਨਿਕਲਦੇ ਜਾਂ ਉਹਨਾਂ ਨੂੰ ਸ਼ਾਇਦ ਇਹ ਨਹੀਂ ਨਜ਼ਰ ਆਉਂਦਾ। ਜਿਹੜਾ ਚੀਜ਼ ਹਿੰਦੂ ਸੰਗਠਨਾਂ ਨੂੰ ਨਜ਼ਰ ਆ ਜਾਂਦੀ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ, ਇਹ ਸਾਡੇ ਚੁਣੇ ਹੋਏ ਜਨਪ੍ਰਤੀਨਿਧੀ ਕਿਉਂ ਅੱਖਾਂ ਮੀਚ ਕੇ ਲੈਂਦੇ ਆ? ਔਰ ਵੋਟਾਂ ਵੇਲੇ ਇਹਨਾਂ ਦੀ ਅੱਖਾਂ ਖੁੱਲ ਜਾਂਦੀਆਂ ਵੀ ਅਸੀਂ ਸਮਾਜ ਦੇ ਨਾਲ ਆ, ਅਸੀਂ ਹਿੰਦੂ ਸਮਾਜ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਅਸੀਂ ਹਰ ਤਰ੍ਹਾਂ ਦੇ ਨਾਲ ਸਾਡੇ ਸਮਾਜ ਨੂੰ ਨਾਲ ਲੈ ਕੇ ਚੱਲਣਾ। ਅੱਜ ਲਗਾਤਾਰ ਸਮਾਜ ਦੇ ਮੰਦਰ ਤੋੜੇ ਜਾਂਦੇ ਆ, ਦੇਵੀ ਦੇਵਤਿਆਂ ਦੀ ਬੇਅਦਬੀ ਹੋਈ ਹੈ ਔਰ ਲਗਾਤਾਰ ਫਿਲਮਾਂ ਦੇ ਵਿੱਚ ਬੇਅਦਬੀ ਹੋਈ ਹੈ ਮਹਾਮਾਈ ਦੇ ਜਾਗਰਣ ਦੇ ਅੰਦਰ। ਕੋਈ ਵੀ ਐਸਾ ਦਿਖਾ ਦਿਓ ਮੈਨੂੰ ਮੌਜੂਦਾ ਸਰਕਾਰ ਦਾ ਮੰਤਰੀ ਸੰਤਰੀ, ਕੋਈ ਵੀ ਮੌਜੂਦਾ ਸਰਕਾਰ ਦਾ ਮੁੱਖ ਮੰਤਰੀ ਜਾਂ ਕਾਂਗਰਸ ਦਾ ਪ੍ਰਧਾਨ ਹੀ ਲਾ ਲਓ ਜਾਂ ਕੋਈ ਵੱਡੇ ਲੈਵਲ ਦਾ ਵਿਪਕਸ਼ ਲਾ ਲਓ, ਇਸ ਗੱਲ ਦੇ ਹਾਮੀ ਕਿਉਂ ਨਹੀਂ ਭਰਦਾ ਸਾਡੇ ਨਾਲ ਖੜ ਕੇ? ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਦ ਤੱਕ ਰਾਜਨੀਤਿਕ ਦਲ ਨਹੀਂ ਖੜਦੇ, ਸਾਡੇ ਨਾਲ ਚੁਣੇ ਹੋਏ ਜਿਹੜੇ ਜਨਤਾ ਦੇ ਪ੍ਰਤੀਨਿਧੀ ਸਾਡੇ ਨਾਲ ਨਹੀਂ ਖੜਦੇ, ਇਹ ਅੰਦੋਲਨ ਅਸੀਂ ਹੋਰ ਲੰਬਾ ਲੈ ਕੇ ਜਾਵਾਂਗੇ। ਔਰ ਨਾਲ ਦੇ ਨਾਲ ਅੱਜ ਗਊ ਹੱਤਿਆ ਦੇ ਨਾਲ ਨਾਲ ਅਵਾਰਾ ਪਸ਼ੂਆਂ ਦੇ ਰੱਖ ਰਖਾਅ ਦੀ ਜ਼ਿੰਮੇਵਾਰੀ ਵੀ ਤੈਅ ਕਰਵਾਉਣ ਦੇ ਲਈ ਅਸੀਂ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੀ ਜਲਦੀ ਘੋਸ਼ਣਾ ਆਉਣ ਵਾਲੇ ਟਾਈਮ ਸ਼ਿਵ ਸੈਨਾ ਕਰੇਗੀ।
ਚੱਡਾ ਜੀ, ਤਾਂ ਜਿੱਦਾਂ ਕਿ ਸ਼ਹਿਰ ਦੇ ਚਾਰ ਪੰਜ ਐਮਐਲਏ ਆ, ਉਹ ਹਿੰਦੂ ਸਮਾਜ ਤੋਂ ਹੀ ਬਿਲੋਂਗ ਕਰਦੇ ਆ, ਪਰ ਉਹ ਕਿਉਂ ਨਹੀਂ ਸੁਣਦੇ, ਕਿਉਂ ਨਹੀਂ ਕਾਊ ਸੈਸ ਪੂਰਾ ਕੀਤਾ ਜਾਂਦਾ ਕਿ ਗਊਆਂ ਉੱਤੇ ਲਾਇਆ ਜਾਵੇ ਜਿਹੜਾ ਲੈਂਦੀ ਹੈ ਸਰਕਾਰ?
ਦੇਖੋ, ਪਿਛਲੇ ਬਾਰਾਂ ਸਾਲ ਤੋਂ ਕੌ ਸੈਸ ਲਿਆ ਜਾ ਰਿਹਾ ਵੱਖ-ਵੱਖ ਟੈਕਸਾਂ ਦੇ ਰੂਪ 'ਚ, ਔਰ ਉਹ ਕੌ ਸੈਸ ਲੈਣ ਤੋਂ ਬਾਅਦ ਅਵਾਰਾ ਪਸ਼ੂਆਂ ਦੀ ਜ਼ਿੰਮੇਵਾਰੀ ਉਹ ਸੈਸ ਲੈਣ ਵਾਲਿਆਂ ਦੀ ਹੈ, ਨਾ ਕਿ ਪੇ ਕਰਨ ਵਾਲਿਆਂ ਦੀ। ਸਾਡੀ ਜਿਹੜੀ ਜ਼ਿੰਮੇਵਾਰੀ ਸਿਰਫ ਸਵਾਲ ਪੁੱਛਣ ਦੀ ਹੈ। ਔਰ ਅਸੀਂ ਜਲਦੀ ਤੁਹਾਨੂੰ ਦੱਸਿਆ ਕਿ ਅੰਦੋਲਨ ਦੀ ਤਿਆਰੀ ਕਰ ਰਹੇ ਹਾਂ, ਜਿਹਦੇ ਵਿੱਚ ਤਮਾਮ ਜਨ ਪ੍ਰਤੀਨਿਧੀਆਂ ਦੀ, ਤਮਾਮ ਅਫਸਰਾਂ ਦੀ, ਮੌਜੂਦਾ ਚਾਹੇ ਵਿਪਕਸ਼, ਉਹਨਾਂ ਤਮਾਮ ਅਧਿਕਾਰੀਆਂ ਦੀ ਕੋਠੀਆਂ ਦਫ਼ਤਰਾਂ ਦੇ ਬਾਹਰ ਬਹਿ ਕੇ ਅਸੀਂ ਇਹ ਸਵਾਲ ਪੁੱਛਾਂਗੇ।
ਤੇ ਤੁਸੀਂ ਵੀ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਬਾਲਾ ਠਾ- ਸਾਹਿਬ ਠਾਕਰੇ ਵੱਲੋਂ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਦਰਸ਼ਨ ਆ, ਜੇ ਸਰਕਾਰ ਇਹਦੇ ਤੋਂ ਕੋਈ ਐਕਸ਼ਨ ਨਹੀਂ ਲੈਂਦੀ ਤੇ ਉਗਰ ਹੋ ਜਾਊਗਾ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.